ਆਏ ਹਾਏ ਵੇ, ਅੱਜ ਆਹ ਬੰਦਾ ਖੜੇ ਤੋਂ ਲੁੱਟ ਖੋਹ ਕਰਨੀ।
ਹੇ ਰੱਬਾ, ਕੋਈ ਇਹੋ ਜਿਹਾ ਮਾਰ ਮੰਤਰ, ਪੈਸੇ ਮਿਲ ਜਾਣ। ਪੈਸਿਆਂ ਦੀ ਬਾਹਲੀ ਤੰਗੀ ਆ ਰਹੀ ਆ ਘਰੇ।
ਕੀ ਬਈ, ਪੈਸੇ ਤੰਗੀ ਆ ਰਹੀ ਹੈ ਯਾਰ?
ਹਾਂ ਬਈ ਯਾਰ, ਤੂੰ ਕੌਣ ਆ ਬਈ ਯਾਰ?
ਬਾਈ ਮੈਂ ਤਾਂ ਉਰੀ ਰਹਿਣਾ।
ਕਿੱਥੇ? ਮੈਂ ਦੇਖਿਆ ਤਾਂ ਮੈਂ ਦੇਖਿਆ ਤਾਂ ਨਹੀਂ ਬਈ ਤੈਨੂੰ ਕਦੇ ਯਾਰ।
ਇੱਧਰ ਹੀ ਆ ਵੀ ਸਾਡੇ ਘਰ, ਕੋਈ ਗੱਲ ਨਹੀਂ। ਉਹ ਨਾਲ ਬਈ ਇਸ ਕੰਮ ਤੇ ਹੋਈਦਾ ਯਾਰ, ਤੈਨੂੰ ਪਤਾ ਤਾਂ ਹੁੰਦਾ।
ਅੱਛਾ, ਕੰਮ ਕੁੰਮ ਵਾਲਾ ਫਿਰ ਤਾਂ।
ਹੂੰ। ਕਿਵੇਂ ਬਾਈ, ਪੈਸੇ ਤੰਗੀ ਆ ਰਹੀ ਆ?
ਚੱਲ। ਹਾਂ ਬਈ ਯਾਰ, ਤੰਗੀ ਤਾਂ ਆ ਰਹੀ ਆ, ਘਰੇ ਲੋੜ ਆ।
ਅੱਛਾ ਯਾਰ।
ਚਾਹ ਗੁੜ ਵੀ ਮੁੱਕ ਰਿਹਾ ਯਾਰ।
ਇੰਨੀ ਤੰਗੀ ਯਾਰ?
ਹੋਰ ਯਾਰ।
ਤੈਨੂੰ ਇੱਕ ਉਹ ਦੱਸਦਾ ਮੈਂ ਜਗ੍ਹਾ ਉੱਥੇ।
ਕੀ? ਕਿਹੜੀ ਜਗ੍ਹਾ?
ਉਹ ਤੈਨੂੰ ਦੱਸਦਾ, ਅੱਗੇ ਨਾ ਗੱਲ ਕਰੀ।
ਹਾਂ।
ਐਂ ਕਰੀ, ਤੈਨੂੰ ਰਸਤਾ ਦੱਸੂ ਮੈਂ।
ਅੱਛਾ।
ਉੱਥੇ ਵਗ ਜੀ ਪੈਸੇ ਪੂਸੇ ਲੈ ਕੇ, ਠੀਕ ਆ?
ਪੈਸੇ ਤਾਂ ਬਈ ਯਾਰ ਆਪਦੇ ਲਈ ਵੀ ਨਹੀਂ ਹੈਗੇ ਯਾਰ।
ਉਹ ਤੂੰ ਲੈ ਤਾਂ ਜਾਈਂ, ਕਿਸ ਤੋਂ ਉਧਾਰ ਲੈ ਜਾਈਂ ਯਾਰ, ਤੈਨੂੰ ਪਤਾ ਹੀ ਹੁੰਦਾ ਯਾਰ।
ਚੱਲ ਉਧਾਰ ਲ- ਹਾਂ।
ਹੁਣ ਉੱਥੇ ਆ ਖਜ਼ਾਨਾ।
ਅੱਛਾ, ਖਜ਼ਾਨਾ।
ਹੋਰ ਇਹਦਾ ਉਹਦੀ ਸ਼ਰਧਾ ਨਾ ਹੋਊ ਉੱਥੇ।
ਅੱਛਾ ਯਾਰ। ਅੱਛਾ ਯਾਰ, ਖਜ਼ਾਨਾ ਹੈਗਾ ਉੱਥੇ?
ਹੋਰ ਬਹੁਤ।
ਉਹ ਆਪਾਂ ਪੁਰਾਣੀਆਂ ਕਹਾਵਤਾਂ ਨੇ ਯਾਰ, ਅੱਜ ਕੱਲ੍ਹ ਕਿੱਥੇ ਨੇ ਕਹਾਣ।
ਉਹ ਨਹੀਂ ਯਾਰ, ਮੈਂ ਆਪ ਦੇਖਿਆ ਯਾਰ, ਮੇਰੇ ਅੱਖੀਂ ਹੋਇਆ। ਉਹ ਮੇਰੇ ਕੋਲ ਇੱਕ ਰੁਪਿਆ ਨਹੀਂ ਹੁੰਦਾ ਸੀ।
ਅੱਛਾ ਯਾਰ। ਤੂੰ ਅਮੀਰ ਬਣ ਗਿਆ।
ਉਹ ਆਪਾਂ ਯਾਰ ਹੁਣ ਤੈਨੂੰ ਪਤਾ ਹੀ ਆ ਹੁਣ ਬਈ ਯਾਰ, ਆਈ ਜਾਂਦਾ ਇਸ ਪਾਸੋਂ ਯਾਰ।
ਅੱਛਾ ਯਾਰ। ਚੱਲ।
ਹੁਣ ਤਾਂ ਯਾਰ ਤੈਨੂੰ ਜਗ੍ਹਾ ਦੱਸਦਾ ਮੈਂ, ਤੂੰ ਉੱਥੇ ਵਗ ਜੀ ਪੈਸੇ ਪੂਸੇ ਲੈ ਕੇ।
ਕਿੱਥੇ? ਕਿੱਥੇ?
ਇੱਧਰ ਆ, ਉੱਥੇ ਆਪਣੇ ਪੁਰਾਣਾ ਰਾਹ ਨਹੀਂ ਆਉਂਦਾ?
ਹਾਂ।
ਜਿੱਥੇ ਬਖਸ਼ਲ ਨੂੰ ਰਾਹ ਜਾਂਦਾ।
ਹਾਂ।
ਉੱਥੇ ਵਗ ਜੀ।
ਅੱਛਾ, ਉੱਥੇ ਆ।
ਹੋਰ।
ਚੱਲ ਫਿਰ ਬਾਅਦ ਚੱਲਦੇ ਆ, ਮੈਂ ਮਾੜਾ ਜਿਹਾ ਕੰਮ।
ਨਹੀਂ ਪੈ- ਪੈਸੇ ਪੂਸੇ ਲੈ ਆਈ ਨੇ।
ਪੈਸੇ ਤਾਂ ਲਿਆਊਂ, ਕੋਈ ਨਹੀਂ, ਫੜ ਲਿਆਊਂ।
ਬਾਵਾ ਸਾਰੇ।
ਮੈਂ ਮਾੜਾ ਜਿਹਾ ਕੰਮ 'ਚ ਆਇਆ ਮੈਂ, ਚੰਗਾ।
ਚੱਲ ਠੀਕ ਆ, ਫੇਰ ਮਿਲਦਾ ਬਾਈ।
ਠੀਕ ਆ। ਠੀਕ ਆ। ਚੱਲ ਖੇਤ ਵਾਲੇ ਬਾਬੇ ਨੂੰ ਮੱਥਾ ਟੇਕ ਹੀ ਆਉਣਾ ਹਨਾ ਯਾਰ। ਤੰਦਰੁਸਤੀ ਬਖਸ਼ੀ ਬਾਬਾ। ਚੱਲ ਹੁਣ ਚੱਲਦੇ ਆ, ਕਿੱਥੇ ਕਹਿੰਦਾ ਸੀ ਉਹ ਖਜ਼ਾਨਾ ਜਾ, ਦੇਖ ਕੇ ਆਉਣੇ ਆ, ਹੁਣ ਚੱਲਦੇ ਆ, ਚੱਲ।
ਫਿਰ ਅੱਜ ਖਜ਼ਾਨਾ ਲੈ ਹੀ ਲੈਂਦੇ ਆ ਹਨਾ, ਕੀ ਆ ਹੋਵੇ ਫਿਰ ਆਪਾਂ ਮਾਲੋ ਮਾਲ ਹੋ ਜਾਂਗੇ। ਵਧੀਆ, ਆਪਾਂ ਤਾਂ ਭੈਣ ਦਾ ਪੂਰਾ ਬਣ ਥਣ ਕੇ ਰਿਹਾ ਕਰਾਂਗੇ ਫਿਰ।
ਉਹ ਰੁਕ ਰੁਕ ਭਗਤਾ।
ਹੋਰ। ਹਾਂਜੀ।
ਉਹ ਇਹ ਰਾਹ ਸਹੀ ਨਹੀਂ ਹੈਗਾ ਪੁੱਤਰਾ, ਇਹ ਰਾਹ ਨਾ ਜਾ।
ਕਿਉਂ ਜੀ? ਇਹ ਤਾਂ ਸਹੀ ਆ, ਮੈਂ ਆਪਦਾ ਕੰਮ ਕਰਨ ਜਾਣਾ ਜੀ। ਇੱਥੋਂ ਤਾਂ ਲੰਘਦੀ ਟੱਪਦੀ ਰਹਿੰਦੇ ਨੇ ਲੋਕ।
ਉਹ ਮੇਰੇ ਮਾਲਕਾ ਵਾਹਿਗੁਰੂ ਸਮੱਤ ਬਖਸ਼ੇ ਨੂੰ। ਨਹੀਂ ਪੁੱਤਰਾ, ਇਹ ਰਾਹ ਨਹੀਂ ਸਹੀ, ਸਹੀ ਨਹੀਂ ਹੈਗਾ ਇਹ।
ਲਓ ਜੀ, ਤੁਸੀਂ ਤਾਂ ਇੱਕ ਇੱਥੇ ਕੋਈ ਇੱਥੇ ਬਹਿ ਜਾਂਦਾ, ਕੋਈ ਇੱਥੇ, ਐਂ ਤਾਂ ਕਹਿੰਦੇ ਰਹਿੰਦੇ ਨੇ ਜੀ। ਇਹ ਬ- ਸਹੀ ਰਸਤਾ ਜੀ, ਮੇਰੇ ਕੰਮ ਮੈਂ ਕੰਮ ਆ ਜ਼ਰੂਰੀ ਮੈਨੂੰ।
ਉਹ ਪੁੱਤਰਾ ਸਮਝਦਾ ਹਲੇ ਵੀ ਇਹ ਰਾਹ ਸਹੀ ਨਹੀਂ ਹੈਗਾ, ਇਹ ਰਾਹ ਨਾ ਜਾ।
ਨਾ ਜੀ, ਮੈਂ ਤੁਹਾਡੀ ਗੱਲ ਨਹੀਂ ਸਮਝਦਾ, ਮੈਂ ਤਾਂ ਮੈਂ ਤਾਂ ਜ਼ਰੂਰੀ ਕੰਮ ਆ, ਮੈਂ ਤਾਂ ਜਾਣਾਗਾ। ਚੰਗਾ ਜੀ, ਠੀਕ ਆ, ਮੈਂ ਤਾਂ ਜਾਣਾਗਾ।
ਵਾਹ ਉਹ ਮੇਰਾ ਦਾਤਾ, ਵਾਹ ਉਹ ਮੇਰਾ ਦਾਤਾ, ਸਮੱਤ ਬਖਸ਼ੇ ਨੂੰ।
ਚੱਲ ਅੱਜ ਤਾਂ ਆਪਾਂ ਨੂੰ ਖਜ਼ਾਨਾ ਮਿਲ ਹੀ ਜਾਊ, ਆਪਾਂ ਤਾਂ ਵਧੀਆ ਮਾਲੋ ਮਾਲ ਹੋ ਜਾਂਗੇ। ਨਾਲੇ ਯਾਰ ਆਹ ਗਰੀਬੀ ਤੋਂ ਛੁਟਕਾਰਾ ਛੁੱਟੂ ਯਾਰ। ਹੋਰ ਵਧੀਆ ਯਾਰ, ਆਪਾਂ ਖਜ਼ਾਨਾ ਲਵਾਂਗੇ ਆਪਦਾ, ਵਧੀਆ ਨਜ਼ਾਰੇ ਲਵਾਂਗੇ ਹੈਂ ਜ਼ਿੰਦਗੀ 'ਚ, ਵਧੀਆ ਆਪਾਂ ਉਹ ਕਰਾਂਗੇ।
ਹਾਂ,
ਹਾਂ ਬਈ,
ਇੱਧਰ ਨਹੀਂ ਆ, ਇੱਧਰ ਨਹੀਂ ਆ।
ਕੌਣ ਆ ਤੂੰ?
ਮੈਂ
ਕੌਣ ਆ ਤੂੰ? ਲੈ ਮੈਂ ਜਾਣਦਾ ਨਹੀਂ ਕਰਦਾ ਨਹੀਂ ਤੈਨੂੰ, ਕੌਣ ਆ ਤੂੰ?
ਇੱਧਰ ਨਹੀਂ ਆ, ਇੱਧਰ ਨਹੀਂ ਆ,
ਲੈ ਉਹ ਮੈਂ ਤਾਂ ਜਾਊਂ, ਮੈਂ ਤਾਂ ਜ਼ਰੂਰੀ ਕੰਮ ਹੈਗਾ।
ਇੱਧਰ ਨਹੀਂ ਆ।
ਨਾ ਮੈਂ ਲੈ ਯਾਰ, ਤੂੰ ਹੀ ਰੋਕੀ ਜਾਂਦਾ ਮੈਨੂੰ। ਉਹ ਬਾਇਆ ਓਏ, ਕਾਗਜ਼ ਚੁਗਣਾ ਆਪਦੇ ਕਾਗਜ਼ ਚੁਗ ਲੈ। ਕੌਣ ਆ ਬਈ ਤੂੰ? ਮੈਂ ਜਾਣਦਾ ਨਹੀਂ ਕਰਦਾ ਤੂੰ, ਆਪਦੇ ਕਾਗਜ਼ ਚੁਗ ਜਾ, ਭੱਜ ਤੂੰ ਆਪਦੇ ਕਾਗਜ਼ ਕਾਗਜ਼ ਚੁਗਣ ਵਾਲੇ ਉਹੀ ਰੋਕੀ ਜਾਂਦੇ ਨੇ। ਲੈ ਹਾਂ, ਮੈਂ ਆਪਦੇ ਕੰਮ ਆ ਯਾਰ, ਮੈਂ ਤਾਂ ਜ਼ਰੂਰੀ ਜਾਣਾਗਾ ਮੈਂ ਤਾਂ। ਲੈ ਲੈ ਅੱਜ ਤਾਂ ਫਿਰ ਮਾਲੋ ਮਾਲ ਹੋ ਹੀ ਜਾਣਾ, ਅੱਜ ਤਾਂ ਖਜ਼ਾਨਾ ਲੈ ਕੇ ਹੀ ਜਾਵਾਂਗੇ। ਹਾਂ ਇਹ ਤਾਂ ਹੈਗੇ ਆ ਹੁਣ ਹੈਂ, ਰੋਕਿਆ ਤਾਂ ਬਹੁਤ ਸੀ ਆਪਾਂ ਨੂੰ, ਪਰ ਅੱਜ ਆਪਾਂ ਖਜ਼ਾਨਾ ਲੈ ਕੇ ਹੀ ਜਾਵਾਂਗੇ। ਹਾਂ ਯਾਰ, ਇੱਥੇ ਕੀ ਦੱਸਿਆ ਸੀ ਉਹਨਾਂ ਨੇ, ਉਹ ਬਾਈ ਨੇ, ਆਹ ਜਗ੍ਹਾ ਹੀ ਲੱਗਦੀ ਆ ਯਾਰ ਉਰੇ ਜੇ ਮੈਨੂੰ, ਉਰੇ ਦੇਖਦਾ ਪੱਟ ਕੇ, ਇਹੀ ਜਗ੍ਹਾ ਮੈਨੂੰ ਤਾਂ ਲੱਗਦਾ। ਹਾਂ ਆਹ ਪਿਆ ਡੰਡਾ, ਇਹਦੇ ਨਾਲ ਪੱਟ ਕੇ ਦੇਖਦਾ, ਇੱਥੇ ਹੀ ਦੇਖਦਾ ਪੱਟ ਕੇ।
ਲੈ ਮੁੰਡੇ, ਉਹ ਆ ਗਿਆ ਆਪਣਾ ਸ਼ਿਕਾਰ।
ਅੱਜ ਤਾਂ ਖਜ਼ਾਨਾ ਲੈ ਕੇ ਹੀ ਜਾਵਾਂਗੇ ਫਿਰ।
ਲੈ ਬਾਬੇ, ਸ਼ਿਕਾਰ ਦੇਖੋ ਨਾ, ਆਜੋ ਫਿਰ।
ਉਹ ਪਾਚੇ ਤੋਂ ਪਾਈ ਲਓ। ਓਏ ਓ ਬਾਈ, ਉਹ ਕੌਣ ਆ ਤੁਸੀਂ? ਓ ਬਾਈ, ਕ- ਓ ਬਾਈ ਕੌਣ ਹੋ? ਓ ਕੌਣ ਹੋ? ਕੌਣ ਹੋ ਬਾਈ?
ਬੱਲੇ ਬੱਲੇ ਆ ਫੜੋ
ਆ ਫੜੋ ਬਾਈ, ਕੌਣ ਹੋ? ਓਏ ਓ ਬਾਈ ਕੌਣ ਹੋ ਤੁਸੀਂ?
ਫੜੋ ਫੜੋ ਕੱਢ
ਤੁਸੀਂ ਕੌਣ ਹੋ ਬਾਈ? ਕਿਹੜੇ ਪੈਸੇ? ਓ ਯਾਰ ਹੈ ਨਹੀਂ ਬਾਈ ਯਾਰ ਮੇਰੇ ਲਵੇ। ਉਹ ਕੁਛ ਨਹੀਂ ਹੈਗਾ ਬਾਈ ਯਾਰ, ਉਹ ਬਾਈ ਕੁਛ ਨਹੀਂ ਹੈਗਾ ਮੇਰੇ ਲਵੇ। ਮਿਲ ਗਿਆ ਮੇਰੇ ਬਾਈ, ਕੁਛ ਨਹੀਂ ਹੈਗਾ ਯਾਰ। ਓਏ ਓ ਬਾਈ ਕੁਛ ਨਹੀਂ ਹੈਗਾ ਤੈਨੂੰ ਪੈਸੇ ਯਾਰ ਬਾਈ ਬਣ ਕੇ, ਮੈਂ ਗਰੀਬ ਬੰਦਾ ਓਏ।
ਹਾਂ।
ਅਰੇ
ਉਹ ਕਿਉਂ ਓਏ ਬਾਈ? ਬਾਈ ਕਾਹਨੂੰ ਯਾਰ, ਓ ਬਾਈ ਕਾਹਨੂੰ ਯਾਰ, ਗਰੀਬ ਬੰਦਾ ਮੈਂ ਬਾਈ ਯਾਰ।
ਫੜ ਲਾ, ਫੜ ਲਾ, ਬੰਨ
ਬੰਨੇ ਬੰਨੇ
ਓਏ ਬਾਈ ਕਾਹਨੂੰ ਯਾਰ,
ਬੰਨ ਨੂੰ
ਬੰਨੇ ਬੰਨੇ ਨੂੰ
ਬੜੇ ਬਾਈ ਪੈਸੇ ਲੈਣਾ ਸੀ। ਓ ਬਾਈ ਯਾਰ ਗਰੀਬ ਬੰਦਾ ਯਾਰ ਮੈਂ।
ਬਾਈ।
ਓ ਕਾਹਨੂੰ ਬਾਈ ਯਾਰ, ਬਾਈ ਕਾਹਨੂੰ ਓ ਬਾਈ ਓ ਬਾਈ ਯਾਰ ਕਾਹਨੂੰ ਯਾਰ, ਮ- ਮ- ਦੇ ਦੇ ਯਾਰ, ਛੱਡ ਦੇ ਯਾਰ ਬਾਈ ਬਣ ਕੇ
ਬੰਨ ਬੰਨ।
ਉਹ ਚੱਪ
ਮੈਨੂੰ। ਬਾਈ ਛੱਡ ਦੇ ਯਾਰ, ਬਾਈ ਛੱਡ ਦੇ, ਓਏ ਓ ਛੱਡ ਦੇ ਬਾਈ।
ਓਏ ਚਲੋ।
ਚਲੋ ਚਲੋ ਮੁੰਡੇ, ਭੱਜ ਲਓ।
ਬਚਾਲਾ ਬਾਬਾ, ਬਾਬਾ ਬਣ ਕੇ ਬਚਾਲਾ ਬਾਬਾ ਆ ਗਿਆ ਬਾਬਾ, ਖੇਤਾਂ ਵਾਲੇ ਬਾਬਾ, ਬਾਬਾ ਆਇਆ ਬਾਬਾ, ਬਾਬਾ ਬਾਬਾ ਬਚਾਲਾ ਬਾਬਾ, ਖੇਤਾਂ ਵਾਲੇ ਬਾਬਾ ਆ ਗਿਆ ਬਾਬਾ, ਬਾਬਾ ਮੈਂ ਆਉਂਦਾ ਬਾਬਾ, ਬਾਬਾ ਬਚਾਲਾ।
ਵਾਹਿਗੁਰੂ, ਵਾਹ ਜੀ, ਜੈ ਮਾਤਾ ਦੀ, ਜੈ ਮਾਤਾ ਦੀ। ਕਰਦਾ ਜਾ, ਝੋਲੀਆਂ ਭਰਦਾ ਜਾ। ਵਾਹ ਮੇਰਾ ਮਾਲਕਾ।
ਬਾਬਾ, ਬਾਬਾ ਆ ਜਾ ਖੇਤਾਂ ਵਾਲੇ ਬਾਬਾ। ਬਾਬਾ, ਮੈਨੂੰ ਤਾਂ ਕੋਈ ਛਡਾਉਣਾ।
ਆ ਕੀ ਆ ਮੈਂ ਕੀ ਦੇਖ ਰਿਹਾ ਇਹ ਅੱਖਾਂ ਨਾਲ?
ਕੌਣ ਹੋ ਜੀ ਤੁਸੀਂ? ਤੁਸੀਂ ਤਾਂ ਉਹੀ ਲੱਗਦੇ ਹੋ ਜੀ।
ਬਾ ਭਗਤਾ, ਮੈਂ ਉਹ ਨਹੀਂ ਹੈਗਾ, ਮੈਂ ਤੇਰੀ ਇੱਥੇ ਮਦਦ ਕਰਨ ਆਇਆ।
ਤੁਸੀਂ ਤਾਂ ਉਹੀ ਹੋ ਜੀ ਕਿਹੜੇ ਕਾਗਜ਼ ਚੁਗੀ ਜਾਂਦੀ ਸੀ?
ਕੁਛ ਨਹੀਂ ਹੈਗਾ ਮੈਂ ਬਸ।
ਬਾਬਾ, ਮੈਨੂੰ ਮਾਫ ਕਰ ਦੇ ਬਾਬਾ।
ਨਹੀਂ ਨਹੀਂ, ਮੈਂ ਮੈਂ ਰੱਬ ਨਹੀਂ ਹੈਗਾ।
ਬਾਬਾ,
ਨਾ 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 ਨਾ, ਇਹ ਭਾਰ ਮੇਰੇ ਤੇ ਨਾ ਚੜਾ।
ਤੁਸੀਂ ਤਾਂ ਉਹੀ ਹੋ ਜੀ।
ਨਾ ਨਾ, ਤੂੰ ਜਾ ਜਾ
ਤੁਸੀਂ ਤਾਂ ਉਹੀ ਹੋ ਜੀ, ਮੈਨੂੰ ਪੱਕਾ ਪਤਾ ਜੀ, ਉਹੀ ਹੋ ਜੀ।
ਜਾ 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 ਨਾ, ਬਸ ਤੈਨੂੰ ਇੱਕ ਵਾਰੀ ਕਹਿ ਤਾ ਜਾ।
ਨਾ ਜੀ, ਬਸ ਤੁਸੀਂ ਤਾਂ ਉਹੀ ਹੋ ਬਾਬਾ ਜੀ।
ਨਾ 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 ਨਾ, ਮੇਰੇ ਪੈਰੀਂ ਹੱਥ ਨਾ ਲਾ। ਜਾ। ਜੈ ਮਾਤਾ ਦੀ ਕਰਦਾ ਜਾ, ਜੈ ਮਾਤਾ ਦੀ ਕਰਦਾ ਜਾ, ਝੋਲੀਆਂ ਭਰਦਾ ਜਾ, ਜੈ ਮਾਤਾ ਦੀ ਕਰਦਾ ਜਾ, ਝੋਲੀਆਂ ਭਰਦਾ ਜਾ।
ਜੈ ਬਾਬਾ ਤਾਂ ਉਹ ਬਾਬਾ ਦਾ ਗੈਪ ਹੀ ਹੋ- ਗੈਪ ਵੀ ਹੋ ਗਿਆ ਓਏ। ਬਾਬਾ ਸੀ, ਮੈਨੂੰ ਪਤਾ ਪੱਕਾ ਉਹ ਬਾਬਾ ਸੀ, ਖੇਤਾਂ ਵਾਲਾ ਬਾਬਾ, ਪੱਕਾ ਖੇਤਾਂ ਵਾਲਾ ਬਾਬਾ ਸੀ ਯਾਰ। ਕਿੱਧਰ ਭੱਗ ਗਿਆ ਬਾਬਾ? ਬਾਬਾ ਸੀ ਪੱਕਾ ਯਾਰ। ਯਾਰ ਬਾਬਾ ਦਾ ਗੈਪ ਹੋ ਗਿਆ ਓਏ। ਬਾਬਾ, ਬਾਬੇ ਦੇ ਚਰਨ, ਬਾਬੇ ਦੇ ਚਰਨ ਲਾਏ ਸੀ ਉਹ ਬਾਬੇ ਨੇ ਉਰੇ ਮੱਥੇ। ਬਾਬਾ ਕਿੱਧਰ ਗਾਇਬ ਹੋ ਗਿਆ? ਬਾਬਾ, ਮੈਨੂੰ ਮਾਫ ਕਰ ਦੇ। ਬਾਬਾ ਕਿੱਧਰ ਗਿਆ? ਬਾਬਾ, ਬਾਬਾ, ਬਾਬਾ ਉਰੇ ਵੀ ਨਹੀਂ ਹੈਗਾ ਤੂੰ। ਬਾਬਾ ਕਿੱਧਰ ਗਿਆ? ਬਾਬਾ, ਬਾਬਾ ਕਿੱਧਰ ਗਿਆ? ਬਾਬਾ, ਮੈਨੂੰ ਇੱਕ ਵਾਰੀ ਹੋਰ ਦਰਸ਼ਨ ਦੇ ਆ ਬਾਬਾ। ਬਾਬਾ, ਬਾਬਾ ਕਿੱਧਰ ਨੂੰ ਗਿਆ ਬਾਬਾ ਤੂੰ? ਬਾਬਾ, ਇੱਕ ਵਾਰੀ ਹੋਰ ਦਰਸ਼ਨ ਦੇ ਆ ਬਾਬਾ। ਬਾਬਾ, ਬਾਬਾ ਕਿੱਧਰ ਨੂੰ ਗਿਆ ਬਾਬਾ ਤੂੰ? ਬਾਬਾ, ਹਾਂ ਬਾਬਾ, ਓਏ ਬਾਬਾ ਤੂੰ, ਬਾਬਾ, ਓ ਬਾਬਾ, ਉਹ ਉਹ ਦਿਸ ਗਿਆ ਬਾਬਾ।
ਜਿਉਂਦਾ ਰਹਿ ਬੇਟਾ, ਜਿਉਂਦਾ ਰਹਿ, ਬੇੜੇ ਪਾਰ ਨੇ।
ਬਾਬਾ, ਦਰਸ਼ਨ ਹੋ ਗਏ ਬਾਬਾ ਤੇਰੇ, ਧੰਨ ਹੋ ਗਿਆ ਬਾਬਾ। ਬਾਬਾ, ਦਰਸ਼ਨ ਹੋ ਗਏ ਤੇਰੇ ਬਾਬਾ, ਧੰਨ ਆ ਬਾਬਾ, ਮੇਰਾ ਮਾਲਕਾ, ਧੰਨ ਆ ਤੂੰ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਤੇ ਭੈਣਾਂ ਭਰਾਵਾਂ ਨੂੰ।
ਬਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਸਾਡੀ ਵੀਡੀਓ ਨੂੰ ਇਹ ਉਹ ਅ, ਕਿਸੇ ਵੀ ਰਾਹ ਜਾਂਦੇ ਤੇ ਯਕੀਨ ਨਾ ਕਰੋ ਤੇ ਹਮੇਸ਼ਾ ਪ੍ਰਮਾਤਮਾ ਦਾ ਨਾਮ ਲਓ, ਜਿਹਤੇ ਪ੍ਰਮਾਤਮਾ ਤੇ ਆਪਾਂ ਯਕੀਨ ਕਰਦੇ ਹਾਂ ਕਿ ਘਰੋਂ ਤੁਰਦੇ ਹਾਂ ਯਕੀਨ ਕਰਕੇ। ਜਦੋਂ ਰਾਹ 'ਚ ਕੋਈ ਡਿੱਕਾ ਬਣਦਾ, ਪਹਿਲਾਂ ਗੱਲ ਨੂੰ ਸਮਝੋ ਤੇ ਵਿਚਾਰੋ ਤੇ ਫਿਰ ਉਹ ਤੇ ਅੱਗੇ ਕਦਮ ਚੱਕਿਆ ਕਰੋ। ਐਵੇਂ ਨਾ ਵੀ ਮੰਨ ਕੇ ਚੱਲ ਕਿਸੇ ਮਗਰ ਲੱਗ ਕੇ ਆਪਾਂ ਵੀ ਕਿਸੇ ਨੇ ਦੱਸ ਪਾਤੀ ਯਾਰ ਉੱਥੇ ਜਾਈਏ ਵੀ ਆਪਾਂ ਨੂੰ ਕੁਝ ਮਿਲ ਜੂਗਾ। ਪਹਿਲਾਂ ਆਪਦੇ ਰੱਬ ਤੇ ਯਕੀਨ ਕਰੋ, ਘਰਦਿਆਂ ਤੇ ਯਕੀਨ ਕਰੋ ਤੇ ਫਿਰ ਅੱਗੇ ਕਦਮ ਚੱਕਿਆ ਕਰੋ। ਇਸ ਵੀਡੀਓ ਦਾ ਮਕਸਦ ਇਹੀ ਹੈ ਵੀ ਪਰਮਾਤਮਾ ਤੇ ਭਰੋਸਾ ਵੀ ਰੱਖੋ ਤੇ ਆਪਦੇ ਆਪ ਤੇ ਵੀ ਯਕੀਨ ਰੱਖੋ ਤੇ ਕਿਸੇ ਦੇ ਰਾਹ ਜਾਂਦੇ ਤੇ ਯਕੀਨ ਨਾ ਕਰੋ। ਧੰਨਵਾਦ ਜੀ। ਅੱਗੇ ਵੀਡੀਓ ਨੂੰ ਵੱਧ ਤੋਂ ਵੱਧ share ਕਰ ਦਿਓ, Comment ਕਰ ਦਿਓ।
Like, comment and share.